ਮਿੱਤਰੋ, ਆਹ ਐਡਮ ਬਰੀਡਰ ਵਾਲਿਆਂ ਦਾ ਘੋੜਾ ਗਾ ਬਾਈ, ਮੱਝੂ ਕੇ ਬਲੱਡ ਲਾਈਨ ਦੇ ਜਿਹੜੇ ਭਗਤ ਆ ਬਾਈ, ਉਸ ਘੋੜੇ ਦਾ ਬੱਚਾ ਜਿਹੜਾ ਬਾਈਆਂ ਕੋਲੇ ਐਡਮ ਘੋੜਾ ਸੀਗਾ।
ਐਡਮ ਬਾਈ ਭਗਤ ਦੇ ਕੋਲੇ ਹੀ ਬਰੀਡ ਹੋਇਆ ਸੀ। ਸ਼ੁਰੂ ਦੇ ਵਿੱਚ ਉੱਥੇ ਹੀ ਰਿਹਾ ਗਾ, ਪਿੰਡ ਤੁੰਗਵਾਲੀ, ਜ਼ਿਲ੍ਹਾ ਬਠਿੰਡਾ। ਬਠਿੰਡੇ ਦੇ ਬਿਲਕੁਲ ਨੇੜੇ ਪਿੰਡ ਆ ਜੀ, 12-14 ਕਿਲੋਮੀਟਰ ਤੇ। ਉਸ ਐਡਮ ਘੋੜੇ ਦਾ ਪੋਤਾ ਜੀ, ਨਾਗ ਦਾ ਬੱਚਾ। ਤਾੜੀਆਂ ਲਾ ਦਿਓ ਜੀ ਇਸ ਬੱਚੇ ਦੇ ਨਾਂ ਤੇ।
ਬਾਬਾ ਖੁਸ਼ ਹੋ ਗਿਆ।
ਜੈਕਾਰਾ ਛੱਡ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਰੇ ਕੋਲ ਰਹੀ ਹੈ ਜੀ ਤੇ ਨੌ ਬੱਚੇ ਦਿੱਤੇ ਜੀ ਐਡਮ ਨੇ, ਨੌ ਬੱਚੇ ਐਡਮ ਦੇ ਹੋਏ ਨੇ, ਉਹ ਮੇਰੇ ਕੋਲ ਰਹੀ ਹੈ ਜੀ ਐਡਮ ਦੀ ਮਾਂ ਆਪਣੇ ਘਰੇ ਆ। ਹਾਂ ਜੀ।
ਵਧਾਈ ਦਾ ਪਾਤਰ ਆ ਸਾਡਾ ਭਰਾ ਭਗਤ ਤੁੰਗਵਾਲੀ ਤੋਂ, ਐਡਮਜ਼ ਬਰੀਡਰ ਸਟੱਡ ਫਾਰਮ ਆ ਜਿਹੜਾ ਤੁੰਗਵਾਲੀ ਪਿੰਡ। ਸੋ ਇਸ ਘੋੜੇ ਦੀ ਵੀ ਸਟੱਡ ਸਰਵਿਸ ਓਪਨ ਕੀਤੀ ਹੋਈ ਆ। ਬਾਈ ਭਗਤ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਲੈ ਲਿਓ ਤੇ ਕਾਰਡ ਕੂਡ ਬਾਈ ਖੁੱਲ੍ਹੇ ਲੈ ਕੇ ਆਇਆ ਵੰਡਣ ਵਾਸਤੇ। ਬਾਈ ਭਗਤ ਘੋੜੇ ਬਾਰੇ ਦੱਸੂਗਾ ਤੇ ਤੋਂ ਆਪਾਂ ਐਡਮ ਬਾਰੇ ਵੀ ਪੁੱਛਦੇ ਹਾਂ।
ਇਹ ਵੀ ਤੁਹਾਨੂੰ ਹੋਰ ਵੀ ਘੋੜੇ ਦਿਖਾਉਂਦੇ ਆ ਜਿਹੜੇ ਪਹੁੰਚੇ ਹੋਏ ਨੇ ਇੱਧਰ।
ਹੈਲੋ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਪਹਿਲਾਂ ਤਾਂ ਸਾਰੀ ਇਹ ਕਮੇਟੀ ਦਾ ਅਸੀਂ ਬਹੁਤ ਵਧੀਆ ਧੰਨਵਾਦ ਕਰਦੇ ਹਾਂ ਬਾਈ, ਜਿਨ੍ਹਾਂ ਨੇ ਇੰਨਾ ਵਧੀਆ ਉਦਮ ਕੀਤਾ ਤੇ ਬਹੁਤ ਸੋਹਣਾ ਜਿਹੜਾ ਮੇਲੇ ਦਾ ਸਿਸਟਮ ਰਚਿਆ। ਬਾਕੀ ਤੇ ਜਿਹੜੀ ਸਾਡੇ ਘੋੜੇ ਦੀ ਜਾਣਕਾਰੀ ਹੈ ਬਾਈ, ਉਹ ਕੋਈ ਬਾਹਲੀ ਲੋਕਾਂ ਤੋਂ ਲੁਕੀ ਨਹੀਂ। ਇਹ ਬਾਈ ਜੋ ਬਹੁਤ ਮਸ਼ਹੂਰ ਘੋੜਾ ਹੋਇਆ ਐਡਮ, ਉਹਦਾ ਇਹ ਪੋਤਾ, ਉਹ ਵੀ ਆਪਣੇ ਘਰੇ ਬਰੀਡ ਹੋਇਆ ਸੀ। ਉਸ ਤੋਂ ਬਾਅਦ ਜਿਹੜਾ ਇਹਦਾ ਪਿਓ ਉਹ ਸੀ ਨਾਗ, ਉਹ ਵੀ ਆਪਣੇ ਘਰੇ ਰਿਹਾ। ਜਿਹੜਾ ਹੁਣ ਆਪਣੇ ਕੋਲੇ ਇਹ ਘੋੜਾ ਐਡਮ ਬਰੀਡ ਫਾਰਮ ਸਾਡੇ ਤੁੰਗਵਾਲੀ ਪਿੰਡ, ਸਾਡੇ ਬਾਈ ਜੱਗਾ ਜੀ, ਸਾਡੇ ਦੋਨਾਂ ਕੋਲੇ ਇਹ ਉੱਥੇ ਘੋੜਾ ਮੌਜੂਦ ਹੈ ਇਸ ਟਾਈਮ। ਬਾਕੀ ਸਾਰੇ ਇਹਨਾਂ ਬਾਰੇ ਜਿਹੜੀ ਖੜਨੀ ਹੈ ਵਗੈਰਾ, ਜਿੰਨੇ ਸ਼ੋਆਂ ਦੇ ਵਿੱਚੋਂ ਹੁਣ ਤੱਕ ਚੈਂਪੀਅਨ ਬਣੇ ਘੋੜੇ, ਜਿਵੇਂ ਪਿੱਛੇ ਦੁੱਲਾ ਲੈ ਲਓ, ਹੁਣ ਖਲੀਫਾ ਲੈ ਲਓ, ਵੀ ਮੇਰੇ ਖਿਆਲ ਦੇ ਵਿੱਚ 80% ਇਸੇ ਖਾਨਦਾਨ ਦੇ ਵਿੱਚੋਂ ਹੀ ਬਣੇ। ਅੱਗੇ ਤਾਂ ਜੋ ਰੱਬ ਕਿਰਪਾ ਕਰੂਗਾ, ਦੇਖੋ ਵੀ ਕੀ ਬਣਦਾ, ਪਰ ਅੱਜ ਦੀ ਘੜੀ ਇਹ ਬਈ ਕਿੰਗ ਨੇ ਪੰਜਾਬ ਦੇ ਵਿੱਚ। Okay, thank you.
ਬਾਈ ਜੀ, ਜਿਹੜੇ ਆਪਣੇ ਦਮਦਮਾ ਸਾਹਿਬ ਸੁਸਾਇਟੀ ਦੇ ਮੈਂਬਰ ਨੇ, ਚੱਠਾ ਸਾਹਿਬ ਜੀ, ਜਿੰਨੇ ਭਰਾ ਆਸੇ ਪਾਸੇ ਫਿਰਦੇ ਆ ਜੀ, ਰਿੰਗ ਦੇ ਵਿੱਚ ਆ ਜਾਓ। ਚਰਨਜੀਤ ਗਿੱਲ ਜੀ।
ਬਾਈ ਗੁਰਦੀਪ ਚਹਿਲ ਜੀ, ਪਹੁੰਚੋ ਰਿੰਗ ਦੇ ਵਿੱਚ। ਆਹ ਜਿਹੜਾ ਤੁਸੀਂ ਬੱਚਾ ਦੇਖ ਰਹੇ ਹੋ ਜੀ, ਲਾਲ ਰਤਨ ਘੋੜੇ ਦਾ ਬੱਚਾ ਜੀ ਇਹ। ਬਾਈ ਜੀ ਦਾ ਨਾਮ ਅਮਰਜੀਤ ਸਿੰਘ, ਇਹਦਾ ਨਾਮ ਰੱਖਿਆ ਜੀ ਅਨਮੋਲ ਰਤਨ। ਬਹੁਤ ਸੋਹਣਾ ਵਛੇਰਾ ਤਿਆਰ ਹੋਇਆ ਜੀ। ਅਲੀਸ਼ਾਨ ਬਲੱਡ ਲਾਈਨ ਆ ਇਹਦੀ। ਅਲੀਸ਼ਾਨ ਬਲੱਡ ਲਾਈਨ ਦੇ ਵਿੱਚੋਂ ਦਿਲਬਾਗ ਦਾ ਪੋਤਾ ਇਹ ਤੇ ਲਾਲ ਰਤਨ ਘੋੜੇ ਦਾ ਬੱਚਾ ਜੀ। ਤਾੜੀਆਂ ਲਾ ਦਿਓ ਜੀ ਇਹਦੇ ਨਾਂ ਤੇ। ਪਿੰਡ ਬੰਗੀ ਰੁਲਦੂ ਤੋਂ ਆਇਆ ਜੀ ਭਰਾ ਸਾਡੇ ਇਹ। ਸੁਖਬੀਰ ਚੱਠਾ ਸਾਹਿਬ ਜੀ, ਪਹੁੰਚੋ ਰਿੰਗ ਦੇ ਵਿੱਚ। ਤਾੜੀਆਂ ਲਾ ਦਿਓ ਜੀ ਅਨਮੋਲ ਰਤਨ ਦੇ ਨਾਂ ਤੇ। ਇਹਨੂੰ ਟਰਾਫੀ ਦਿਓ ਬਾਬਾ ਜੀ, ਸਨਮਾਨਿਤ ਕਰੋ।
ਓਏ ਆ ਜਾ, ਮੈਂ ਚਹਿਲ ਬੋਲਦਾ, ਭੈਣੇ ਰਿੰਗ ਚ ਆ ਜਾਣਾ, ਕਿੱਥੇ ਤੜਕੇ ਦਾ।
ਬਾਈ ਨੰਜਾ ਮਾਣੂਕੇ, ਘੋੜੇ ਨੂੰ ਇੱਧਰ ਸਾਈਡ ਤੇ ਲਿਆਓ ਬਾਈ ਜੀ, ਫਲੈਕਸੀ ਵਾਲੀ ਸਾਈਡ। ਸਾਡਾ ਭਰਾ ਜਸ਼ ਭਾਗੀ ਗਿਆ ਤੋਂ।
ਉਹ ਦੇਖੀ, ਦੇਖੀ, ਦੇਖੀ।
ਨਿਰੰਜਨ ਸਿੰਘ ਨੰਜਾ ਮਾਣੂਕੇ। ਅਨਮੋਲ ਰਤਨ ਘੋੜੇ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਜੀ। ਲਾਲ ਰਤਨ ਘੋੜੇ ਦਾ ਬੱਚਾ, ਪਿੰਡ ਬੰਗੀ ਰੁਲਦੂ। ਤਾੜੀਆਂ ਲਾ ਦਿਓ ਜੀ ਘੋੜੇ ਦੇ ਨਾਂ ਤੇ। ਅਲੀਸ਼ਾਨ ਬਲੱਡ ਲਾਈਨ ਦਾ ਘੋੜਾ। ਧੰਨਵਾਦ ਹੈ ਜੀ ਅਮਰਜੀਤ ਸਿੰਘ ਜੀ ਦਾ, ਜਿਹੜੇ ਇੱਥੇ ਘੋੜੇ ਨੂੰ ਲੈ ਕੇ ਪਹੁੰਚੇ ਆ।
ਉੱਥੇ ਕਰੋ।
ਪਿੰਡ ਬੰਗੀ ਰੁਲਦੂ ਤੋਂ।
ਉਹ ਕਰ ਲਓ ਉੱਥੇ।
ਉਹ ਕਹਿੰਦਾ ਮੈਂ ਬਿਜ਼ੀ ਸੀ, ਮੈਂ ਕੱਲ੍ਹ ਨੂੰ ਲਾ ਦੂੰਗਾ, ਕੋਈ ਮੈਨੂੰ ਪਤਾ ਨਹੀਂ ਕੋਈ।
ਹਾਂਜੀ।
ਨਾ ਕੋਈ ਨਹੀਂ।
ਸਾਡੇ ਭਰਾ ਮਾਣੂਕੇ ਵਾਲੇ ਨੰਜੇ ਨੂੰ ਜੀ ਆਇਆਂ ਆਖਦੇ ਆ ਜੀ। ਘੋੜੇ ਮੁਹੱਬਤ ਨੂੰ ਲੈ ਕੇ ਇੱਥੇ ਪਹੁੰਚੇ ਆ। ਫੌਜੀ ਘੋੜੇ ਦਾ ਬੱਚਾ ਜੀ ਇਹ, ਮੱਜੂਕੇ ਬਲੱਡ ਲਾਈਨ ਦੇ ਵਿੱਚੋਂ। ਤਾੜੀਆਂ ਲਾ ਦਿਓ ਜੀ ਸਾਡੇ ਭਰਾ ਮਾਣੂਕੇ ਵਾਲੇ ਨੰਜੇ ਦੇ ਨਾਂ ਤੇ। ਬਾਈ ਦੇ ਕੋਲੇ ਪਹਿਲਾਂ ਮਾਰਵਾੜੀ ਘੋੜਾ ਹੁੰਦਾ ਸੀਗਾ, ਅਲੀਸ਼ਾਨ ਦਾ ਡਾਇਰੈਕਟ ਸ਼ੇਰੂ ਨਾਂ ਸੀ ਉਹਦਾ। ਕੋਈ ਇਹੋ ਜਿਹਾ ਸ਼ੋਅ ਨਹੀਂ ਸੀਗਾ ਇੰਡੀਆ ਦੇ ਵਿੱਚ ਜਿੱਥੇ ਉਹ ਘੋੜੇ ਨੇ ਪਾਰਟੀਸਪੇਟ ਨਾ ਕੀਤਾ ਹੋਵੇ ਤੇ ਨੰਬਰ ਦੇ ਵਿੱਚ ਨਾ ਆਇਆ ਹੋਵੇ ਘੋੜਾ। ਸੋ ਸ਼ੇਰੂ ਦੇ ਨਾਂ ਤੇ ਵੀ ਤਾੜੀਆਂ ਲਾ ਦਿਓ ਜੀ।
ਬੜੀ ਵੱਡੀ ਘਾਟ ਪੈ ਗਈ ਸਾਨੂੰ ਸਾਰਿਆਂ ਨੂੰ ਸ਼ੇਰੂ ਘੋੜੇ ਦੀ, ਤੇ ਹੁਣ ਬਾਈ ਨੇ ਹੌਸਲਾ ਨਹੀਂ ਛੱਡਿਆ। ਹੁਣ ਦੋ ਸਾਹਨ ਘੋੜੇ ਹੋਰ ਤਿਆਰ ਕਰਤੇ ਆ। ਮੁਹੱਬਤ ਘੋੜੇ ਦੇ ਤੁਸੀਂ ਦਰਸ਼ਨ ਪਾ ਲਓ। ਮੱਜੂਕੇ ਬਲੱਡ ਲਾਈਨ ਦੇ ਵਿੱਚੋਂ ਫੌਜੀ ਘੋੜੇ ਦਾ ਬੱਚਾ ਜੀ ਇਹ। ਭਰਾ ਸਾਡੇ ਮੋਗੇ ਏਰੀਏ ਦੇ ਵਿੱਚੋਂ ਪਹੁੰਚਿਆ, ਨਰਿੰਦਰ ਸਿੰਘ ਜੀ ਨੰਜਾ, ਪਿੰਡ ਮਾਣੂਕੇ ਤੋਂ, ਤੇ ਸਾਡਾ ਭਰਾ ਇੰਦਰ ਬੱਧਨੀ ਖੁਰਦ ਤੋਂ। ਸੌਰੀ, ਬਾਈ ਦਾ ਜਿਹੜਾ ਜ਼ਿਲ੍ਹਾ ਹੈਗਾ ਨੰਜੇ ਦਾ, ਇਹ ਲੁਧਿਆਣਾ ਏਰੀਆ ਜੀ। ਮਾਣੂਕੇ ਜਿਹੜਾ ਪਿੰਡ ਆ, ਲੁਧਿਆਣੇ ਏਰੀਆ ਦਾ ਪਿੰਡ ਆ, ਤੇ ਸਾਡੇ ਭਰਾ ਦਾ ਜਿਹੜਾ ਇੰਦਰ ਦਾ ਪਿੰਡ ਆ, ਉਹ ਬੱਧਨੀ ਖੁਰਦ ਆ ਜੀ, ਉਹ ਮੋਗੇ ਏਰੀਏ ਦੇ ਵਿੱਚ ਆ। ਸੋ ਮਾਮੇ ਭਾਣਜੇ ਦੀ ਜੋੜੀ ਆ, ਬਰੀਡ ਤੇ ਸਾਡੇ ਭਰਾ ਕੰਮ ਕਰਦੇ ਆ। ਤਾੜੀਆਂ ਲਾ ਲਓ ਜੀ ਦੱਬ ਕੇ ਇਹਨਾਂ ਦੇ ਨਾਂ ਤੇ। ਮਾਰਵਾੜੀ ਘੋੜਾ ਮੁਹੱਬਤ। ਬਾਈ ਇੰਦਰ ਸਾਨੂੰ ਇਹਦੇ ਬਾਰੇ ਖੁੱਲ੍ਹ ਕੇ ਦੱਸੂਗਾ। ਇੰਦਰ ਬਾਈ।
ਬਾਈ, ਇਹਦਾ ਨਾਮ ਮੁਹੱਬਤ ਆ, ਫੌਜੀ ਘੋੜੇ ਦਾ ਪੁੱਤ, ਦੰਦ ਲੱਗ ਗਿਆ ਜੀ ਤੇ ਕੱਦ ਇਹਦਾ 61 ਇੰਚ ਹੋ ਗਿਆ ਜੀ। ਮਾਂ ਇਹਦੀ ਘੜੂਏ ਵਾਲੇ ਘੋੜੇ ਦੀ ਆ ਜੀ। ਹਾਂਜੀ।
ਘੜੂਏ ਵਾਲੇ ਸੁਲਤਾਨ ਦੀ ਬਾਈ?
ਹਾਂਜੀ।
ਚਾਰ ਦੰਦ ਹੋ ਗਿਆ ਬਾਈ ਕਹਿੰਦਾ ਇਹ, ਮਾਂ ਇਹਦੀ ਘੜੂਏ ਵਾਲੇ ਸੁਲਤਾਨ ਦੀ ਆ ਜੀ। ਸੋ ਦੋ ਵੱਖਰੀਆਂ ਬਲੱਡ ਲਾਈਨਾਂ ਦਾ ਬੜੇ ਮਾਣ ਵਾਲੀ ਗੱਲ ਆ ਵੀ ਸਾਡੇ ਆਪਦੀ ਜਿਹੜੀ ਪੰਜਾਬ ਦੀ ਮੱਜੂਕੇ ਬਰੀਡ ਆ, ਉਸ ਬਰੀਡ ਦੇ ਵਿੱਚੋਂ ਇਹ ਘੋੜਾ ਨਿਕਲਿਆ ਜੀ। ਸਾਨੂੰ ਮਾਣ ਹੋਣਾ ਚਾਹੀਦਾ ਇਸ ਗੱਲ ਤੇ। ਸੋ ਜੀ ਆਇਆਂ ਆਖਦੇ ਆ ਭਰਾਵਾਂ ਨੂੰ, ਜਿਹੜੇ ਇੰਨੀ ਦੂਰੋਂ ਸਾਡੇ ਕੋਲੇ ਚੱਲ ਕੇ ਆਏ ਆ, ਮੇਲੇ ਦੀ ਸ਼ਾਨ ਵਧਾਈ ਆ। ਹਾਂਜੀ ਬਾਈ, ਬਾਈ ਰਾਜ ਜੀ ਤਲਵੰਡੀ ਆਕਲੀਆ ਤੋਂ ਆ ਨੀਲੇ ਘੋੜੇ ਨੂੰ ਲੈ ਕੇ ਪਹੁੰਚੇ ਆ ਜੀ। ਸੋ ਇਹਦੇ ਬਾਰੇ ਜਿਹੜੀ ਗੱਲਬਾਤ ਆ ਚੱਠਾ ਸਾਹਿਬ ਦੱਸਣਗੇ, ਕਿਉਂਕਿ ਇਹ ਗਵਾਂਢੀ ਪਿੰਡ ਦਾ ਘੋੜਾ ਜੀ। ਚੱਠਾ ਸਾਹਿਬ ਜੀ, ਘੋੜੇ ਬਾਰੇ ਦੱਸੋ ਮਾੜਾ ਜਿਹਾ ਖੁੱਲ੍ਹ ਕੇ।
ਬਾਈ ਜੀ, ਇਹ ਮੱਜੂਕੀ ਲਾਈਨ ਐਡਮ ਘੋੜੇ ਦਾ ਬੱਚਾ ਹੈਗਾ। ਇਹ ਪਹਿਲੇ ਮੇਲੇ ਤੇ ਆਪਣੇ ਇੱਥੇ ਵਿਨਰ ਵੀ ਰਿਹਾ, ਫਸਟ ਪ੍ਰਾਈਜ਼ ਚੱਕਿਆ ਸੀ ਇਸ ਨੇ। ਤੇ ਬਰੀਡਿੰਗ ਵੀ ਇਹਦੀ ਬਹੁਤ ਚੰਗੀ ਹੈ ਤੇ ਇਹ ਚਾਲ 'ਚ ਤਾਂ ਬਾਬੇ ਦੀ ਕਿਰਪਾ ਹੀ ਹੈ। ਬਾਬਾ ਕੱਲ੍ਹ ਨੂੰ ਰੰਗ ਦਿਖਾਵਾਂਗੇ ਇਹਦੇ ਤੁਹਾਨੂੰ। ਸਾਡੇ ਬਾਈ ਰਾਜ ਨੇ ਸਪੈਸ਼ਲ ਤੋਰਨ ਖਾਤਰ ਆਪਣੇ ਕੋਈ ਖਾਸ ਦੋਸਤ ਸੀ, ਉਹਨਾਂ ਤੋਂ ਇਹ ਲਿਆ ਹੈਗਾ। ਤੇ ਇਹ ਘੋੜੇ ਬਾਬਾ ਕਿਰਪਾ ਕਰੇ ਕੱਲ ਨੂੰ ਪਹਿਲੇ ਨੰਬਰਾਂ 'ਚ ਹੀ ਆਊਗਾ ਇਹ ਘੋੜਾ, ਇਹ ਮੈਨੂੰ ਉਮੀਦ ਹੈ ਇਹਦੀ। ਚਲੋ ਬਾਈ, ਰਾਜ ਆਕਲੀਆ ਤਲਵੰਡੀ, ਹਾਂਜੀ, ਰਾਜ ਆਕਲੀਆ ਨਾਂ ਤੇ ਆਕਲੀਆ ਤਲਵੰਡੀ, ਸਿੱਧੂ ਸਟੱਡ ਫਾਰਮ, ਮਾਨਸਾ।
ਸੋ ਮਾਨਸਾ ਏਰੀਏ ਦੇ ਵਿੱਚੋਂ ਆਏ ਜੀ ਘੋੜਾ ਇਹ, ਮੱਜੂ ਕੇ ਬਲੱਡ ਲਾਈਨ ਦੇ ਵਿੱਚੋਂ ਆ।
ਲਓ ਵੀ ਮਿੱਤਰੋ, ਮਾਰਵਾੜੀ ਸ਼ੋਅ ਆਪਾਂ ਤੁਹਾਨੂੰ ਲਾਈਵ ਦਿਖਾਤਾ ਤੇ ਨੁੱਕਰਿਆਂ ਦਾ ਜਿਹੜਾ ਹੋਇਆ ਸੀ ਰਿੰਗ, ਉਹ ਆਪਾਂ ਤੁਹਾਨੂੰ ਨੁੱਕਰਿਆਂ ਦਾ ਬਾਹਲਾ ਨਜ਼ਾਰਾ, ਬਾਕਮਾਲ ਨਜ਼ਾਰਾ ਸੀਗਾ। ਉਹ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ ਕੱਲ ਨੂੰ, ਤੁਸੀਂ ਉਹਦੇ ਉੱਤੇ ਇੰਜੋਏ ਕਰਿਓ, ਬਾਕਮਾਲ ਸੀ। ਤੇ ਕੱਲ ਨੂੰ ਆਪਾਂ ਮੇਲੇ ਦੀ ਵੀ ਸਾਰੀ ਵੀਡੀਓ, ਮੇਲੇ ਦੀ ਜਿੰਨੀ ਵੀ ਆਪਾਂ ਬਣਾਈ ਆ, ਜਿੰਨੇ ਘੋੜੇ ਘੋੜੀਆਂ ਪਹੁੰਚੇ ਹੋਏ ਨੇ, ਸਾਰਿਆਂ ਦੀ ਆਪਾਂ ਵੀਡੀਓ ਪਾਵਾਂਗੇ ਕੱਲ ਨੂੰ। ਅੱਜ ਸ਼ਾਮ ਨੂੰ ਹੀ ਪਾ ਦੇਣੀ ਆ ਜਾਂ ਸਵੇਰੇ ਪਾ ਦਾਂਗੇ, ਤੇ ਸਾਰੇ ਜਾਣੇ ਚੈੱਕ ਕਰਿਓ ਵੀਡੀਓ। ਬਹੁਤ ਸੋਹਣਾ ਮੇਲਾ ਸੀਗਾ ਤੇ ਜਿੰਨਾ ਕੁ ਬਾਈਆਂ ਨੇ ਪ੍ਰਬੰਧ ਕਰਿਆ ਸੀਗਾ, ਬਹੁਤ ਸੋਹਣਾ ਪ੍ਰਬੰਧ ਸੀਗਾ।
ਕੱਲ ਨੂੰ ਤਿੰਨ ਘੋੜੇ ਇਹਨਾਂ ਨੇ ਹੋਰ ਤੋਰਨੇ ਆ। ਸੋ ਇਧਰਲੇ ਪਾਸੇ ਘੋੜਾ ਦੁਰਯੋਧਨ, ਤਾੜੀਆਂ ਲਾ ਦਿਓ ਜੀ ਘੋੜੇ ਬਾਰੇ, ਖੁੱਲ ਕੇ ਤਾੜੀਆਂ ਲਾ ਦਿਓ। ਸਾਡੇ ਬਾਬਾ ਜੋਰਾ ਜੀ ਦਾ ਘੋੜਾ ਜੀ ਇਹ, ਦੇਵਰੂਪ ਘੋੜੇ ਦਾ ਬੱਚਾ ਜੀ, ਸ਼ਾਨਦਾਰ ਦਾ ਪੋਤਾ ਤੇ ਅਲੀਸ਼ਾਨ ਦਾ ਪੜਪੋਤਾ। ਬਹੁਤ ਜ਼ਿਆਦਾ ਚੰਗੀ ਬਲੱਡ ਲਾਈਨ ਘੋੜੇ ਦੀ। ਤੇ ਬਾਕੀ ਜਿਹੜੀ ਗੱਲਬਾਤ ਆ, ਚੱਠਾ ਸਾਹਿਬ ਤੋਂ ਆਪਾਂ ਇਹਦੀ ਮਾਂ ਬਾਰੇ, ਹੋਰ ਖਾਨਦਾਨ ਬਾਰੇ ਕਲੀਅਰ ਕਰਦੇ ਆ।
ਸਾਰਿਆਂ ਨਾਲੋਂ ਪਹਿਲਾਂ ਬਾਬਾ ਜੀ ਤੁਹਾਡਾ ਤਹਿ ਦਿਲੋਂ ਧੰਨਵਾਦ। ਇਸ ਘੋੜੇ ਦੇ ਰਿਜ਼ਲਟ ਬਹੁਤ ਚੰਗੇ ਆ।
ਵੀਰੇ ਦੀ ਸਟੱਡ ਸਰਵਿਸ ਕਿੰਨੀ ਆ? 51,000 ਰੁਪਏ। ਠੀਕ ਹੈ, ਨਾਗ ਦਾ ਬੱਚਾ ਨਾ ਸਿੱਧਾ? ਠੀਕ ਹੈ, ਠੀਕ ਹੈ ਵੀਰੇ। ਲਓ ਵੀ ਐਡਮ ਬਰੀਡ ਵਾਲਿਆਂ ਕੋਲੇ ਆ ਬਾਈ, ਤੁੰਗ ਵਾਲਿਆਂ ਕੋਲੇ, ਭਗਤ ਹੋਰਾਂ ਕੋਲੇ ਆ ਇਹ ਘੋੜਾ। ਤੇ ਬਹੁਤ ਸੋਹਣਾ ਘੋੜਾ ਮੱਝੂ ਕੀ ਬਲੱਡ ਲਾਈਨ ਦਾ, ਤੇ ਆਪਣੇ ਪੰਜਾਬੀਆਂ ਨੂੰ ਚਾਹੀਦਾ ਵੀ ਇਹਨੂੰ ਲੈਣ ਨੂੰ ਬਹੁਤ ਜ਼ਿਆਦਾ, ਜਿੰਨਾ ਵੀ ਹੋ ਸਕਦਾ ਵੱਧ ਕਰਨਾ ਚਾਹੀਦਾ, ਵਧਾਉਣਾ ਚਾਹੀਦਾ। ਤੇ ਆਜੋ ਮੇਲੇ ਦੀ ਝਲਕ ਦਿਖਾਉਂਦੇ ਆਪਾਂ ਤੁਹਾਨੂੰ ਮੋਟੀ ਮੋਟੀ, ਨਾਲੇ ਆਪਾਂ ਆਪਣੇ ਬੰਦੇ ਲੱਭ ਲਾਂਗੇ ਕਿੱਥੇ ਨੇ ਦੋਸਤੋ।
ਬਾਬਾ ਜੀ ਦੇ ਫਾਰਮ ਦੇ ਵਿੱਚ ਇੱਕ ਅਰਜਨ ਰੌਲੀ ਵਾਲੇ ਘੋੜੇ ਦਾ ਨੁਕਰਾ ਬੱਚਾ ਵੀ ਬਹੁਤ ਸੋਹਣਾ ਤਿਆਰ ਹੋ ਰਿਹਾ ਹੈ। ਬਾਬਾ ਜੀ ਨੂੰ, ਬਾਬਾ ਜੀ ਉਮਰ 'ਚ ਸਾਥੋਂ ਛੋਟੇ ਹੈ, ਪਦਵੀ 'ਚ ਸਾਥੋਂ ਬਹੁਤ ਵੱਡੇ ਹੈ। ਸਾਡੇ ਸੰਤ ਮਹਾਰਾਜ ਬਾਬਾ ਗੁਰਦੇਵ ਸਿੰਘ ਜੀ ਲੱਲੂ ਵਾਲਿਆਂ ਦੇ ਨਾਂ ਤੇ ਇਹਨਾਂ ਕੋਲ ਗੱਦੀ ਹੈ। ਇਸ ਕਰਕੇ ਅਸੀਂ ਇਹਨਾਂ ਦਾ ਸਤਿਕਾਰ, ਬਾਬਾ ਜੀ ਦਾ ਜਿਹੜਾ ਰੁਤਬਾ, ਇਹ ਉਹਨਾਂ ਦੀ ਗੱਦੀ ਕਰਕੇ ਦਿੰਦੇ ਆ। ਇਹ ਬਾਬਾ ਜੀ ਸਾਡੇ ਉਮਰ ਕਰਕੇ।
ਮਿੱਤਰੋ, ਮੇਲਾ ਆਪਾਂ ਤੁਹਾਨੂੰ ਦਿਖਾਤਾ, ਵੀਡੀਓ ਆਪਾਂ ਬਣਾ ਲਈ, ਉਹ ਤੁਹਾਨੂੰ ਆਪਣੀ ਅਪਲੋਡ ਕਰਾਂਗੇ ਅੱਜ ਆਪਾਂ। ਤੇ ਬਾਕੀ ਲਾਈਵ ਆਪਾਂ ਤੁਹਾਨੂੰ ਮਾਰਵਾੜੀ ਵਾਲਾ ਜੋ ਸੀਗਾ ਸਾਰਾ ਪ੍ਰੋਸੈਸ ਆਪਾਂ ਨੇ ਦਿਖਾਤਾ। ਤੇ ਜਿਹੜੀ ਨੁੱਕਰਿਆਂ ਦੀ ਰਿੰਗ ਹੋਈ ਸੀ, ਉਹਦਾ ਬਾ ਕਮਾਲ ਨਜ਼ਾਰਾ ਸੀਗਾ, ਉਹਦੀ ਆਪਾਂ ਵੀਡੀਓ ਕਵਰ ਕੀਤੀ ਆ ਸਾਰੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਜਿੰਨੀ ਵੀ ਆਪਾਂ ਵੀਡੀਓ। ਤੇ ਮੇਲਾ ਬਹੁਤ ਸੋਹਣਾ ਤੇ ਭਰਿਆ ਹੋਇਆ, ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਐਨ ਰੰਗ ਮੰਗਲ ਸੀਗਾ। ਤੇ ਤੁਹਾਨੂੰ ਪਦਮ ਘੋੜੇ ਕੋਲੇ ਲੈ ਕੇ ਚੱਲਦੇ ਆ, ਉੱਧਰ ਖੜਾ ਗਾ, ਤੇ ਨਾਲੇ ਆਪਣੇ ਮਿੱਤਰ ਪਿਆਰੇ ਜਿੰਨੇ ਵੀ ਹੈਗੇ ਨੇ ਸਾਰੇ ਇੱਥੇ ਆ ਜਾਣਗੇ।
ਬਾਈ ਜੀ, ਕਿਸੇ ਵੀਰ ਦੀ ਹੋਂਡਾ ਸਿਟੀ ਕਾਰ ਦੀ ਚਾਬੀ ਗਵਾਚ ਗਈ, ਜੇ ਕਿਸੇ ਭਰਾ ਨੂੰ ਮਿਲੀ ਹੈ ਤੇ ਕੋਈ ਇੱਥੇ ਸਾਡੇ ਲਿਖਾਈ ਵਾਲਾ ਕੋਈ ਫੜਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗੁਰਦੇਵ ਜੀ, ਉਹਨਾਂ ਦੇ ਬੱਚੇ ਆ ਉਹਨਾਂ ਨੇ
ਦੇਖੀ ਪ੍ਰਧਾਨ, ਉਹ ਦੇਖੀ ਬਾਈ।
ਉਹਨਾਂ ਦੀ ਗੱਦੀ ਉਹ ਬਾਬਾ ਜੋਰਾ ਜੀ ਚਲਾ ਰਹੇ ਨੇ। ਸਾਨੂੰ ਘੋੜਾ ਪਾਲਣ ਵਿੱਚ ਵੀ ਵੱਡਾ ਸਹਿਯੋਗ ਹੈ ਬਾਬਾ ਜੋਰਾ ਜੀ ਦਾ। ਬਹੁਤ ਬਹੁਤ
ਆ ਚੱਠਾ ਸਟੱਡ ਫਾਰਮ ਦਾ ਰਾਜਰੂਪ ਘੋੜਾ, ਬਹੁਤ ਕਮਾਲ ਦਾ ਘੋੜਾ ਗਾ ਦੋਸਤੋ ਜੀ। ਓਕੇ ਵੀ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਤੇ ਆਪਾਂ ਕੱਲ੍ਹ ਨੂੰ ਵੀ ਹੋ ਸਕਿਆ ਮੇਲੇ ਤੇ ਪਹੁੰਚਾਂਗੇ, 18 ਤਰੀਕ ਨੂੰ। ਤੇ 19 ਦੀਆਂ ਸਪੱਟਾ ਦੌੜਾਂ ਨੇ, 18 ਦੀਆਂ ਅਰੇਬੀਆ ਚਾਲ ਮੁਕਾਬਲੇ ਨੇ। ਜੇ ਕਿਸੇ ਨੇ ਦੇਖਣੇ ਨੇ ਤਾਂ ਕੱਲ੍ਹ ਨੂੰ ਜ਼ਰੂਰ ਪਹੁੰਚੋ ਹੁੰਮ ਹੁਮਾ ਕੇ। ਕੱਲ੍ਹ ਨੂੰ ਬਹੁਤ ਵਧੀਆ ਮੇਲਾ ਭਰਨਾ, ਬਾ ਕਮਾਲ ਮੇਲਾ ਹੋਣਾ ਕੱਲ੍ਹ ਨੂੰ। ਤੇ ਪਰਸੋਂ ਨੂੰ ਵੀ 2 ਦਿਨ ਦਾ ਪੂਰਾ ਫੁੱਲ ਭਰਨਾ। 20 ਤਰੀਕ ਨੂੰ ਲੈਣ ਦੇਣ ਵਾਲੇ ਪਸ਼ੂ ਵੀ, ਉਹ ਵੀ ਜਿਹੜੇ ਨੇ ਕਿਸੇ ਨੇ ਖਰੀਦਣੇ, ਉਹ ਪਹੁੰਚ ਜਾਓ। ਇੱਧਰ ਆ ਪਦਮ ਘੋੜਾ ਤੇ ਉੱਧਰ ਇਹਨਾਂ ਦੇ ਬੱਚੇ ਤੁਸੀਂ ਦੇਖ ਰਹੇ ਹੋ। ਤੇ ਮਿਲਦੇ ਹਾਂ ਦੋਸਤੋ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਧੰਨਵਾਦ। Okay, bye bye, Tata. ਆ ਦੇਖੋ ਮੁੰਡਾ ਖੜਾ ਹੋ ਕੇ ਕਰਤੱਬ ਕਰਦਾ। ਵਾਹ ਓਏ ਤੇਰੇ ਮੁੰਡਿਆ।
ਸਾਡਾ ਭਰਾ ਜਸਦੀਪ ਸਿੰਘ, ਘੋੜੇ ਦਾ ਨਾਮ ਹੈ ਜੀ ਬਲਵਾਰ, ਬਹੁਤ ਜ਼ਿਆਦਾ ਸੋਹਣਾ। ਮਾਰਕਿੰਗ ਚੈੱਕ ਕਰੋ ਜੀ ਘੋੜੇ ਦੀ, ਤਾੜੀਆਂ ਲਾ ਦਿਓ ਇਸ ਘੋੜੇ ਦੇ ਨਾਂ ਤੇ। ਬਹੁਤ ਸੋਹਣਾ ਪ੍ਰੋਡਿਊਸ ਕੀਤਾ ਇਸ ਘੋੜੇ ਨੇ।